ਸੱਪ ਦੇ ਡੱਸਣ ਨਾਲ ਹੋਈ ਮੌਤ। ਫਿਲੌਰ, 8 ਅਗਸਤ। ਹਲਕਾ ਫਿਲੌਰ ਦੇ ਗੰਨਾ ਪਿੰਡ ਵਿਖੇ ਸੱਪ ਦੇ ਡੱਸਣ ਨਾਲ ਇੱਕ ਵਿਅਕਤੀ ਦੀ ਹੋਈ ਮੌਤ। ਇਸ ਬਾਰੇ ਚ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਸੌਦਾਗਰ ਨੇ ਦੱਸਿਆ ਕਿ ਜਿਸ ਦੀ ਪਹਿਚਾਣ ਪਰਮਜੀਤ ਸਿੰਘ, ਉਮਰ 55 ਸਾਲ, ਜੋ ਕਿ ਆਪਣੇ ਖੇਤਾਂ ਵਿੱਚ ਖਾਦ ਪਾਉਣ ਲਈ ਘਰੋਂ ਗਿਆ ਹੋਇਆ ਸੀ ਅਤੇ ਕਾਫੀ ਟਾਈਮ ਨਾ ਆਉਣ ਕਾਰਨ ਅਸੀਂ ਉਸ ਨੂੰ ਖੇਤਾਂ ਵਿੱਚ ਵੇਖਣ ਚਲੇ ਗਏ ਅਤੇ ਕਾਫੀ ਭਾਲ ਕਰਨ ਤੋਂ ਬਾਅਦ ਉਹ ਝੋਨੇ ਦੇ ਖੇਤ ਵਿੱਚ ਡਿੱਗਿਆ ਪਿਆ ਸੀ ਅਤੇ ਅਸੀਂ ਉਸ ਨੂੰ ਤੁਰੰਤ ਫਿਲੌਰ ਦੇ ਨਿੱਜੀ ਹਸਪਤਾਲ ਵਿਖੇ ਲੈ ਕੇ ਚਲੇ ਗਏ ਅਤੇ ਡਾਕਟਰਾਂ ਵੱਲੋਂ ਦੱਸਿਆ ਗਿਆ ਕਿ ਕਿਸੇ ਜ਼ਹਿਰੀਲੇ ਜਾਨਵਰ ਦੇ ਕੱਟਣ ਨਾਲ ਉਸ ਦੀ ਮੌਤ ਹੋ ਗਈ ਹੈ ਅਤੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਅਤੇ ਅੱਜ ਪਰਿਵਾਰ ਵੱਲੋਂ ਉਸ ਦਾ ਸੰਸਕਾਰ ਕਰ ਦਿੱਤਾ ਗਿਆ ਹੈ। ਕੈਮਰਾਮੈਨ ਪਵਨ ਪਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸੁਦਾਗਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਦਸ਼ਮੇਸ਼ ਨਗਰ।
ਕੀ ਹਾਦਸਾ ਹੋਇਆ?
ਸਰ, ਕੱਲ ਵੱਡੇ ਬ੍ਰਦਰ ਜੀ ਖੂਹ 'ਤੇ ਖੇਤਾਂ 'ਚ ਖਾਦ ਪਾਉਣ ਗਏ ਆ ਜੀ। ਜਦੋਂ 3-4 ਕੁ ਵਜੇ ਉਹ ਖੂਹ 'ਤੇ ਖਾਦ ਪਾਉਣ ਗਏ, ਉਦੋਂ ਬਾਅਦ 'ਚ ਉਹ ਆਏ ਨਹੀਂ ਵਾਪਸ। ਅਸੀਂ ਉਹਨਾਂ ਨੂੰ ਫੋਨ ਕੀਤਾ, ਫੋਨ ਟਰਾਈ ਕਰਦੇ ਰਹੇ, ਫੋਨ ਉਹਨਾਂ ਨੇ ਚੱਕਿਆ ਨਹੀਂ। ਜਦੋਂ ਅਸੀਂ ਫਿਰ ਖੂਹ 'ਤੇ ਜਾ ਕੇ ਦੇਖਿਆ ਵੀ ਭਾਲ ਕਰੀਏ ਉਹਨਾਂ ਦੀ, ਅਸੀਂ ਦੇਖਿਆ ਉਹਨਾਂ ਮੋਟਰਸਾਈਕਲ ਖੂਹ 'ਤੇ ਖੜਾ। ਅਸੀਂ ਲੱਭਦੇ ਲੱਭਦੇ ਚਾਰ ਚੁਫੇਰੇ ਜਦੋਂ ਝੋਨੇ ਦੇ ਵਾਲੀ ਵੱਟ 'ਤੇ ਗਏ, ਉੱਥੇ ਉਹ ਡਿੱਗੇ ਪਏ ਤੇ ਅਸੀਂ ਉਹਨਾਂ ਨੂੰ ਫਟਾਫਟ ਚੱਕ ਕੇ ਤੁਰੰਤ ਫਿਲੌਰ ਨਿੱਜੀ ਇੱਕ ਹਸਪੀਟਲ ਲੈ ਗਏ। ਉੱਥੇ ਡਾਕਟਰ ਸਾਹਿਬ ਜੀ ਨੇ ਚੈੱਕ ਕੀਤਾ, ਉਹਨੇ ਮ੍ਰਿਤਕ ਐਲਾਨ ਕਰ ਦਿੱਤਾ। ਉਹਨਾਂ ਕਿਹਾ ਕਿ ਇਹਨਾਂ ਨੂੰ ਕਿਸੇ ਜ਼ਹਿਰੀਲੇ ਜਾਨਵਰ ਦੇ ਡੰਗਣ ਨਾਲ ਮੌਤ ਹੋ ਗਈ। ਇਹਨਾਂ ਦੀ ਮ੍ਰਿਤਕ ਐਲਾਨ ਕਰ ਦਿੱਤਾ ਉਹਨਾਂ ਨੂੰ ਤੇ ਅਸੀਂ ਫਿਰ ਅੱਜ ਦਿਨੇ 12 ਕੁ ਵਜੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਜੀ, ਕਿਉਂਕਿ ਡੈੱਡ ਬੋਡੀ ਬਹੁਤ ਖਰਾਬ ਹੋ ਚੁੱਕੀ ਸੀ।
ਨਾਮ ਬਲਪ੍ਰੀਤ ਸਿੰਘ ਜੀ।
ਜੀ, ਕੀ ਹਾਦਸਾ ਹੋਇਆ?
ਕੁਛ ਨਹੀਂ, ਡੈਡੀ ਖਾਦ ਪਾਉਣ ਗਏ ਸੀ ਜਿੱਦਾਂ ਕੱਲ੍ਹ ਦੁਪਹਿਰੇ ਆਏ ਸੀਗੇ ਤੇ ਉਸ ਤੋਂ ਬਾਅਦ ਦੁਪਹਿਰੇ 4 ਕੁ ਵਜੇ ਦੇ ਖਾਦ ਪਾਉਣ ਲੱਗ ਗਏ। ਉੱਥੇ ਕਿਤੇ ਖੇਤ ਦੇ ਵਿੱਚ ਹੀ ਸੱਪ ਲੜ ਗਿਆ ਕਿਤੇ ਉਹਨਾਂ ਦੇ ਤੇ ਉਸ ਤੋਂ ਬਾਅਦ ਅਸੀਂ ਵਾਪਸ ਨਹੀਂ ਆਏ। ਜਦੋਂ ਫੋਨ ਕਰ ਕਰਕੇ ਲੱਭਣਾ ਸ਼ੁਰੂ ਕੀਤਾ ਤਾਂ ਉੱਥੇ ਖੇਤ ਦੇ ਵਿੱਚ ਹੀ ਡਿੱਗੇ ਹੋਏ ਸੀਗੇ ਜੀ ਉੱਥੇ ਹੀ ਬਸ।
ਉਹਨਾਂ ਨੂੰ ਹਸਪਤਾਲ ਵਗੈਰਾ ਲੈ ਕੇ ਗਏ ਮੌਕਾ?
ਹਾਂਜੀ।
ਮੌਕੇ ਤੇ ਹਸਪਤਾਲ?
ਹਾਂਜੀ, ਫਿਲੌਰ ਲੈ ਕੇ ਗਏ ਸੀਗੇ ਮਹਿੰਗੀ ਦੇ ਜੀ। ਉਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦੇ ਨਹੀਂ ਵੀ ਹੈ ਨਹੀਂ।
ਕਿੰਨੀ ਕੁ ਉਮਰ ਸੀ ਉਹਦੀ?
ਮੈਂ 56-57 ਸਾਲ ਸੀਗੀ ਜੀ।
ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ?
ਮੈਨੂੰ ਚਾਚਾ ਜੀ ਉਹਨਾਂ ਨੇ ਦੱਸਿਆ ਸੀਗਾ, ਮੈਂ ਕੰਮ ਤੇ ਸੀਗਾ ਜੀ। ਉਸ ਤੋਂ ਬਾਅਦ ਚਾਚਾ ਜੀ ਦਾ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਗੱਲ ਹੋ ਗਈ ਆ ਬਸ।
ਠੀਕ।